ਜਲੰਧਰ ਦਿਹਾਤੀ ਪੁਲਿਸ ਨੇ 114 ਸਾਲਾ ਪ੍ਰਸਿੱਧ ਦੁੜਾਕ ਫੌਜਾ ਸਿੰਘ ਦੇ ਨਾਲ ਜੁੜੇ ਹਿੱਟ ਐਂਡ ਰਨ ਮਾਮਲੇ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਸੁਲਝਾ ਲਿੱਤਾ ਹੈ ਪੁਲਿਸ ਨੇ ਦੇਰ ਰਾਤ ਫੋਜਾ ਸਿੰਘ ਦੀ ਮੌਤ ਦੀ ਗੁੱਥੀ ਨੂੰ ਸਲਝਾਉਂਦੇ ਹੋਏ 30 ਸਾਲਾਂ ਐਨਆਰਆਈ ਅਮਰਿਤਪਾਲ ਸਿੰਘ ਢਿੱਲੋਂ ਨੂੰ ਫੋਰਚੂਨਰ ਗੱਡੀ ਸਮੇਤ ਗ੍ਰਿਫਤਾਰ ਕੀਤਾ। ਉੱਥੇ ਹੀ ਅੱਜ ਫੋਜਾ ਸਿੰਘ ਦੇ ਘਰ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਪਹੁੰਚੇ ਜਿੱਥੇ ਉਹਨਾਂ ਨੇ ਫੋਜਾ ਸਿੰਘ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ, ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਤਾਲੀਵਾਲ ਨੇ ਕਿਹਾ ਕਿ ਬਾਪੂ ਸਿੱਖ ਕੌਮ ਅਤੇ ਪੰਜਾਬ ਦੀ ਸ਼ਾਨ ਸੀ ਮੈਰਾਥਨ ਦੌੜਾ ਚ ਦੁਨੀਆ ਭਰ ਚ ਉਹਨਾਂ ਨੇ ਜੋ ਨਾਮ ਰੋਸ਼ਨ ਕੀਤਾ ਉਸ ਨੂੰ ਕਦੇ ਵੀ ਭੁੱਲਿਆ ਨਹੀਂ ਜਾ ਸਕਦਾ ਜੀ ਸਰ ਇਸ ਵੇਲੇ ਅਸੀਂ ਵਿਆਸਪਿੰਡ ਆਦਮਪੁਰ ਹਸਤੇ ਦੇ ਵਿੱਚ ਬਾਪੂ ਜੀ ਖੌਜਾ ਸਿੰਘ ਉਹ ਨਹੀਂ ਜਿਹੜੇ ਸਦਾ ਸਾਥ ਛੱਡ ਗਏ ਥੋੜਾ ਦੇ ਕੇ ਉਹਨਾਂ ਦੇ ਘਰ ਮੈਂ ਆਇਆ ਸੀਗਾ ਉਨ੍ਹਾਂ ਦੇ ਪੁੱਤਰ ਦੇ ਨਾਲ ਅਫਸੋਸ ਕਰਨ ਆਇਆ ਸੀਗਾ ਕਿਉਂਕਿ ਬਾਪੂ ਸਾਡੀ ਕੌਮ ਦਾ ਪੰਜਾਬ ਦਾ ਸਿੱਖ ਕੌਮ ਦਾ ਬਹੁਤ ਵੱਡਾ ਸਦਮਾ ਆਇਆ ਸੀਗੇ ਮੈਦਾਨ ਦੌਰਾਂ ਦੇ ਵਿੱਚ ਜਿਹੜਾ ਉਹਨਾਂ ਨੇ ਦੁਨੀਆ ਪੱਧਰ ਵਿੱਚ ਸਾਡਾ ਨਾਂ ਰੋਸ਼ਨ ਕੀਤਾ ਉਹਨਾਂ ਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ ਤੇ ਮੇਰਾ ਬੜਾ ਕੱਲ ਦਾ ਸਾਡਾ ਮਨ ਖਾਸ ਸੀ ਕੱਲ ਅਸੈਂਬਲੀ ਚੱਲਦੀ ਸੀਗੀ ਮੈਂ ਜਦੋਂ ਜਲੰਧਰ ਦੀ 22 ਇਲੈਕਸ਼ਨ ਸੀਗੀ ਮੈਂ ਆਦਮਪੁਰ ਹਲਕੇ ਦਾ ਉਚਾਸ ਸੀਗਾ ਉਦੋਂ ਮੈਂ ਬਾਪੂ ਜੀ ਦੇ ਤਾਬੇ ਤੋਂ ਕਈ ਵਾਰ ਮਦਦ ਜੜੀ ਰੋਟੀ ਖਾਧੀ ਕਿ ਬਾਪੂ ਦਾ ਤਾਬਾ ਜਦੋਂ ਉੱਥੋਂ ਖਾਂਦੇ ਬਾਪੂ ਜੀ ਉਹ ਇੱਥੇ ਨਹੀਂ ਹੋ ਉਹ ਬੜਾ ਮਿਲੂ-ਦਿਲ ਕਰਦਾ ਸੀਗਾ ਉਦੋਂ ਕੈਨੇਡਾ ਗਏ ਸੀ ਜੀ ਇਸ ਕਰਕੇ ਮੈਂ ਆਪਣੇ ਵੱਲੋਂ ਆਪਣੇ ਪਰਵਾਦ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਾਪੂ ਜੀ ਨੂੰ ਸੱਦਾ ਦੇ ਫੁੱਲ ਪੇਟ ਕਰਨਾ ਹੈ ਔਰ ਪਰਿਵਾਰ ਨੂੰ ਕਹਿਣਾ ਹੈ ਕਿ ਇਹ ਪਰਵਾਦ ਜਿਹੜਾ ਇਹ ਸਾਡੀ ਬਹੁਤ ਵੱਡੀ ਇਮਾਨਤ ਹੈ ਇਹਨਾਂ ਨੂੰ ਕਦੇ ਵੀ ਕਿਸੇ ਵੀ ਕਿਸਮ ਦੀ ਲੋੜ ਪਵੇ ਕਦੇ ਵੀ ਕੋਈ ਕਿਸੇ ਕਿਸਮ ਦੀ ਇਹਨਾਂ ਨੂੰ ਲੋੜ ਪਵੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਉਹ ਹਮੇਸ਼ਾ ਹੀ ਇਹਨਾਂ ਦੇ ਨਾਲ ਰਹੂਗੀ ਅਸੀਂ ਹਮੇਸ਼ਾ ਹੀ ਇਹਨਾਂ ਦੇ ਨਾਲ ਰਹਾਂਗੇ ਉਦੋਂ ਜਿੰਨਾ ਤੱਕ ਸਾਡੇ ਸਾਹ ਨੇ ਬਾਪੂ ਜੀ ਨੂੰ ਉਹਨਾਂ ਤੱਕ ਭੁੱਲਿਆ ਨਹੀਂ ਜਾ ਸਕਦਾ ਪਲਵਾੜ ਬੜਾ ਵੱਡਾ ਬੜੇ ਹੌਸਲੇ ਵਾਲਾ ਪਲਵਾੜ ਹੈ ਸੋ ਮੈਂ ਮਤਲਬ ਆ ਕੇ ਮੇਰਾ ਮਨ ਦੁਖੀ ਹੋਂਦਾ ਪਰ ਸ਼ਾਂਤ ਵੀ ਹੋ ਗਿਆ ਕਿ ਮੈਂ ਉਹਨਾਂ ਦੇ ਪੁੱਤ ਨੂੰ ਮਿਲ ਲਿਆ 114 ਸਾਲ ਦੀ ਉਮਰ ਜਿਹੜੀ ਅੱਜ ਦੇ ਯੋਗ ਵਿੱਚ ਅੱਜ ਦੇ ਯੋਗ ਦੇ ਤੱਕ 70 75 ਤੋਂ ਨਿਬਾਧਾ ਉਹਦੇ ਵੀ ਬਹੁਤ ਦੌੱਚੀ ਗੱਲ ਹੈ ਕਿ ਉਹਨਾਂ ਦਾ ਦੌੜਨਾ 80 ਸਾਲ ਤੋਂ ਬਾਅਦ ਕੀਤਾ ਬਿਲਕੁਲ ਅਲੇ ਇਹ ਆਪਣੇ ਆਪ ਦੇ ਵਿੱਚ ਰਿਕਾਰਡ ਹੈ ਕਿ ਬੰਦਾ ਦੇਖੋ ਕਿਸ ਮਿੱਟੀ ਦਾ ਬਣਿਆ ਹੋਊਗਾ ਕਿ ਜਿੰਨੇ 80 ਸਾਲ ਦੀ ਉਮਰ ਤੋਂ ਬਾਅਦ 도ੜ ਕੇ ਸਾਡਾ ਨਾਂ ਸਿੱਖ ਕੌਮ ਦਾ ਆਪਣੇ ਪਰਿਵਾਰ ਦਾ ਤੇ ਉਹਨਾਂ ਨੇ ਕੀਤਾ ਹੀ ਜੰਦ ਜ਼ਿਲ੍ਹੇ ਦਾ ਤੇ ਕੀਤਾ ਹੀ ਪੰਜਾਬ ਦਾ ਤੇ ਕੀਤਾ ਹੈ ਪਰ ਜਿੱਥੇ-ਜਿੱਥੇ ਵੀ ਦੁਨੀਆ ਦੇ ਕਿਸੇ ਹਿੱਸੇ ਦੇ ਸਿੱਖ ਵੱਸਦਾ ਸਾਡੀ ਸਿੱਖ ਕੌਮ ਦਾ ਉਹਨਾਂ ਨਾਂ ਰੋਸ਼ਨ ਕੀਤਾ ਸੋ ਮੇਰਾ ਬਾਪੂ ਜੀ ਨੂੰ ਮੇਰਾ ਸਿਰ ਝੁਕਦਾ ਮੈਂ ਉਹਨਾਂ ਨੂੰ ਸੰਦਾ ਦਿੱਲੀ ਦੇ ਆਇਆ ਉਦੋਂ ਮੈਂ ਉਹਨਾਂ ਦੇ ਪ੍ਰਵਾਦ ਦੇ ਨਾਲ ਅਫਸੋਸ ਜੱਲੇਵਾਲ ਸਾਹਿਬ ਜਿੱਦ ਤੱਕ ਕੱਲ ਚੱਬੇਵਾਲ ਸਾਹਿਬ ਆਏ ਸੀ ਉਹ ਕਹਿੰਦੇ ਸੀ ਇੱਕ ਯਾਦਗਾਰ ਬਣਾਈ ਜਾਏਗੀ ਫੌਜਾ ਸਿੰਘ ਹੋਰਾਂ ਦੇ ਨਾਂ ਤੇ ਤਾਂ ਕਿ ਆਉਣ ਵਾਲੀ ਪੀੜ੍ਹੀ ਇਸ ਸਰਦਾਰ ਕਾਰਬੂਰੇਟਰ ਨੂੰ ਯਾਦ ਰੱਖ ਸਕੇ ਨਹੀਂ ਨਹੀਂ ਬਹੁਤ ਤੋਂ ਵਧੀਆ ਉਹਨਾਂ ਨੇ ਕਿਹਾ ਤੇ ਯਾਦਗਾਰ ਬਣਨੀ ਚਾਹੀਦੀ ਹੈ ਉਹ ਮੈਂ ਵੀ ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਕਿਉਂਕਿ ਜੇ ਇੰਨਾ ਵੱਡੇ ਬੰਦਿਆਂ ਦੀ ਆਪਾਂ ਯਾਦਗਾਰਾਂ ਨਹੀਂ ਬਣਾਉਂਦੇ ਤੇ ਫਿਰ ਤੇ ਜਦ ਕੁਛ ਨਹੀਂ ਬਣਾਉਣੀ ਚਾਹੀਦੀ ਸਾਨੂੰ ਉਹ ਬਣਾਉਣਗੇ ਵੀ ਮਾਨ ਸਾਹਿਬ ਤੇ ਆਪ ਖੇਡਾਂ ਦੀ ਬੜੇ ਚਕੀਨ ਨੇ ਬੜਿਆ ਖੇਡ ਖੇਡਣਾ ਬੜਾ ਪਿਆਰ ਕਰਦੇ ਆ ਸੋ ਮੈਂ ਵੀ ਮਾਨ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਕਿ ਆਪਾਂ ਨੂੰ ਮਤਲ ਜਿਹੜਾ ਉਹਨਾਂ ਦੀ ਯਾਦਗਾਰ ਜਿਹੜੀ ਆ ਉਹ ਬਣਾਉਣੀ ਚਾਹੀਦੀ ਆ ਉਹਦਾ ਕਿਉਂਕਿ ਅਦਾਜ ਕਮਾਦ ਦੀ ਇਸ ਏਰੀਆ ਦੇ ਵਿੱਚ ਆ ਟੀਨੂ ਜੀ ਇਸ ਏਰੀਆ ਦੇ ਵਿੱਚ ਆ ਅਸੀਂ ਸਾਦੇ ਮਿਲ ਕੇ ਜਿਹੜਾ ਉਹ ਸੀਐਮ ਸਾਹਿਬ ਨਾਲ ਗੱਲ ਕਰਾਂਗੇ ਕਿ ਯਾਦਗਾਰ ਜਿਹੜੀ ਉਹਨਾਂ ਦੀ ਬਣਾਈ ਜਾਵੇ